ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰ ਲਓ ਤੇ YouTube channel ਆਪਣਾ Dhillon dairy Farm Bathinda ਤੇ ਨਾਲ ਲੱਗਿਆ ਬੈਲ ਆਈਕਨ ਦਬਾ ਲਓ, ਘੰਟੀ ਵਾਲਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਹ ਆਪਣਾ ਐਡਰੈਸ ਆ ਵੀਰੇ ਪ੍ਰੋਪਰ, ਤੇ ਅੱਜ ਆਪਾਂ ਆਪਦੇ ਘਰੋਂ ਹੀ ਵੀਡੀਓ ਲੈ ਕੇ ਆਏ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਦੂਜਾ ਸੂਆ ਝੋਟੀ ਦੀ। ਬਾਕੀ ਦੀ ਜ਼ਿਆਦਾ ਜਾਣਕਾਰੀ ਆਪਾਂ ਬੱਚੇ ਤੋਂ ਪੁੱਛਦੇ ਹਾਂ। ਆ ਜਾ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਹੋਰ ਠੀਕ ਠਾਕ ਹੋ?
ਹਾਂਜੀ।
ਤੇ ਪੁੱਤ ਨਾਮ ਐਡਰੈਸ ਬੋਲਿਓ।
ਨਾਮ ਮੇਰਾ ਗੁਰਵੀਰ ਕੌਰ ਹੈ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈ ਜਾਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਜੰਗੀਆਣਾ ਤੇ ਸਲਾਮਤਪੁਰ।
ਨੰਬਰ ਬੋਲ ਦਿਓ ਪੁੱਤ।
ਨੰਬਰ 9871823917।
ਅੱਜ ਪੁੱਤ ਆਪਾਂ ਝੋਟੀ ਲੈ ਕੇ ਆਏ ਆ।
ਹਾਂਜੀ।
ਕਿਹੜਾ ਸੂਆ ਆ ਗਿਆ ਇਹਦਾ?
ਇਹ ਵੀ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਵੀ 4-5 ਦਿਨ ਲੈ
ਲੈ ਜੂਗੀ 4-5 ਦਿਨ। ਤੇ ਕਿੰਨਾ ਦੁੱਧ ਇਹਨੇ ਪਹਿਲੇ ਸੂਏ ਅਗਲੇ ਨੇ ਦੱਸਿਆ ਤੇ ਦੂਜੇ ਸੂਏ ਹੁਣ ਕਿੰਨਾ ਕੱਢੂ?
ਅਗਲੇ ਨੇ ਦੱਸਿਆ ਨੇ ਪਿਛਲੇ ਸੂਏ ਨੇ 11 ਕਿਲੋ ਦੁੱਧ ਦਿੱਤਾ।
ਹਾਂ, ਤੇ ਐਤਕੀ?
ਐਤਕੀ 13 ਪਲੱਸ ਦੇ
ਦੇ ਦੂਗੀ ਆਰਾਮ ਨਾਲ। ਤੇ ਖੋਲ ਲਾ ਪੁੱਤ, ਤੋਰ ਕੇ ਦਿਖਾ ਦਈਏ ਇੱਕ ਮਿੰਟ। ਖੜੀ ਰਹਿੰਦੇ ਆ। ਫੇਸ ਦੇਖੋ ਜੀ, ਇੱਕ ਨੰਬਰ, ਸੀਲ ਸੂਲ ਪੂਰੀ ਆ। ਆ ਦੇਖੋ ਥਣ ਚਾਰੇ ਨਿਖੜਵੇਂ ਪੂਰੇ ਗੈਪ ਤੇ। ਚੱਲ ਆ ਚੱਲ। ਆ ਦੇਖੋ ਫੇਸ ਬਾਈ, ਇਧਰ ਨੂੰ ਵੀ ਸਮਾਰ ਕੇ ਚੈੱਕ ਕਰਾ ਦੀ ਫੇਸ ਹੌਲੀ। ਆ ਦੇਖੋ ਜੀ, ਕਰੋ ਚੈੱਕ, ਥਣ ਲੇਵੇ ਦੀ ਇੱਕ ਨੰਬਰ ਝੋਟੀ ਹੈਗੀ ਤੇ ਪੂਰੀ ਚੰਗੀ ਹੈਗੀ। ਤੇ ਜੇ ਨਾ ਵਿਕੀ ਵੀਰੇ, ਆਪਾਂ ਸੂਈ ਵੀ ਦੀ ਵੀਡੀਓ ਅਪਲੋਡ ਕਰਾਂਗੇ। ਲੈ ਚੱਲ ਮਾੜੀ ਜੀ ਹੋਰ ਉਹ ਗੇਟਾਂ ਤੱਕ। ਚੱਲ ਕੋਈ ਨਹੀਂ, ਮੋੜ। ਆ ਕਰੋ ਜੀ ਚੈੱਕ। ਆ ਦੇਖੋ ਜੀ, ਦੂਜੀ ਸਾਈਡ ਦੇ ਥਣ ਚੈੱਕ ਕਰ ਲਓ, ਕਰੋ ਚੈੱਕ, ਕਰੋ ਦਰਸ਼ਨ। ਪੂਰੀ ਵਧੀਆ ਝੋਟੀ ਆ ਤੇ ਦੁੱਧ ਜਿੰਨਾ ਤੁਹਾਨੂੰ ਦੱਸਿਆ ਦੇ ਦੇਣਾ। ਤੇ ਡਿਮਾਂਡ ਇਹਦੀ ਰਹੂਗੀ ਫੋਨ ਤੇ, ਤੇ ਹੋਊਗੀ ਜਮਾਂ ਜਾਇਜ਼ ਡਿਮਾਂਡ। ਆ ਦੇਖੋ ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ, ਦੇਖੋ। ਤੇ ਬਾਹਰ ਤੇ ਹੱਥ ਉੱਥ ਫੇਰੀ ਪੁੱਤ, ਲੇਵੇ ਤੇ ਗਾਈਆਂ ਵਰਗੀ ਆ ਵੀਰੇ, ਤੇ ਦੇਖਿਆ ਹੀ ਬਣਦਾ ਸਭ ਕੁਝ। ਆ ਦੇਖੋ ਜੀ, ਲਓ ਆਹ ਫੜੋ, ਲਓ ਜੀ, ਬਹਿ ਜਾ। ਠੀਕ ਆ। ਤੇ ਡਿਮਾਂਡ ਇਹਦੀ ਆਊਗੀ ਫੋਨ ਤੇ। ਤੇ ਨੰਬਰ ਫੇਰ ਬੋਲ ਦਿਓ ਪੁੱਤ।
ਨੰਬਰ 9871823917।
ਓਕੇ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਆ ਦੇਖੋ ਹੁਣ ਫੇਸ ਫੂਸ ਫੇਰ ਇਹਦਾ ਚੈੱਕ ਕਰਾਉਣਾ, ਫੇਸ ਕੁਆਲਿਟੀ ਦੇਖੋ, ਬਰੀਕ ਸਿੰਗ ਆ ਜਮਾ। ਤੇ ਇਧਰਲੀ ਸਾਈਡ ਦੇ ਵੀ ਥਣ ਚੈੱਕ ਕਰ ਲਓ। ਤੇ ਆਪਣਾ ਐਡਰੈਸ ਵੀਰੇ ਆਹ ਪ੍ਰੋਪਰ, ਤੇ ਆਪਣੇ ਘਰ ਦੀ ਵੀਡੀਓ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਆ ਦੇਖੋ ਜੀ, ਪੂਰੀ ਇੱਕ ਨੰਬਰ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।